Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਦੋਰਾਂਗਲਾ ਰੋਡ ਤੇ ਪਿੰਡ ਆਲੇਚਕ ਬਾਈਪਾਸ ਦੇ ਨੇੜੇ ਸਥਿਤ ਕਰਿਆਨੇ ਦੀ ਦੁਕਾਨ ਤੇ ਇੱਕ ਚੋਰ ਅੱਧਾ ਘੰਟਾ ਗੁਦਾਮ ਦਾ ਸ਼ਟਰ ਤੋੜ ਕੇ ਚੋਰੀ ਕਰਨ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਸ਼ਟਰ ਦਾ ਸੈਂਟਰ ਲੋਕ ਨਾ ਟੁੱਟਣ ਕਾਰਨ ਦੁਕਾਨਦਾਰ ਦਾ ਨੁਕਸਾਨ ਹੋਣ ਤੋਂ ਬਚ ਗਿਆ। ਚੋਰ ਵੱਲੋਂ ਗੁਦਾਮ ਦੇ ਤਾਲੇ ਤਾਂ ਤੋੜ ਦਿੱਤੇ ਗਏ, ਪਰ ਆਪਣੇ ਨਾਲ ਲਿਆਉਂਦੀ ਲੋਹੇ ਦੀ ਰਾਡ ਨਾਲ ਉਸਨੇ ਸ਼ਟਰ ਅਤੇ ਸੈਂਟਰ ਲਾਕ ਤੋੜਨ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਨਾਕਾਮ ਰਿਹਾ, ਜਿਸ ਕਾਰਨ ਗੋਦਾਮ ਦੇ ਅੰਦਰ ਵੜ ਕੇ ਚੋਰੀ ਨਹੀਂ ਕਰ ਪਾਇਆ। ਚੋਰ ਵੱਲੋਂ ਤਾਲੇ ਤੋੜ ਕੇ ਆਪਣੇ ਨਾਲ ਲੈ ਜਾਣ ਅਤੇ ਸੈਂਟਰ ਲਾਕ ਤੋੜਨ ਦੀ ਕੋਸ਼ਿਸ਼ ਕਰਨ ਦੀ ਪੂਰੀ ਘਟਨਾ ਦੁਕਾਨ ਤੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਮੇਰਾ ਨਾਮ ਵਿਕਰਮਜੀਤ ਸਿੰਘ ਆ, ਪਿੰਡ ਮੇਰਾ ਲੱਖੋਵਾਲ ਆ। ਸਾਡੀ ਕਰਿਆਨੇ ਦੀ ਸ਼ਾਪ ਜਿਹੜੀ ਆ ਆਲੇ ਚੱਕ ਪਿੰਡ ਮੇਨ ਦਰੰਗਲਾ ਰੋਡ ਦੇ ਉੱਪਰ ਆ। ਔਰ ਰਾਤ ਨੂੰ ਇੱਕ ਵੱਜ ਕੇ ਤੇ ਕੋਈ ਉੱਨੀ ਕੁ ਮਿੰਟ ਦੇ ਉੱਪਰ ਇੱਕ ਸ਼ਖਸ ਆਂਦਾ ਹੈ, ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ, ਥੱਲੇ ਬੇਸਮੈਂਟ ਆ। ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਉਹ ਤੋੜ ਕੇ ਬੜੀ ਹੀ ਚਲਾਕੀ ਨਾਲ, ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ, ਇੰਨੀ ਰੋਸ਼ਨੀ ਦੇ ਵਿੱਚ ਨਾ ਉਹ ਕਿਸੇ ਤੋਂ ਡਰ ਰਿਹਾ ਸੀ ਤੇ ਨਾ ਹੀ ਉਹਨੂੰ ਕਿਸੇ ਚੀਜ਼ ਦਾ ਕੋਈ ਖੌਫ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਸਕਦਾ। ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰ ਲੱਗਦਾ ਵੀ ਲੈ ਗਿਆ। ਤੇ ਬਚਾਅ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ ਲੋਕ ਲੱਗੇ ਹੋਏ ਸੀ। ਸੈਂਟਰ ਲੋਕ ਲੱਗਦਾ ਉਹਦੇ ਕੋਲ ਟੁੱਟਾ ਨਹੀਂ, ਸਿਰਫ ਉਹਦੇ ਕੋਲ ਜਿੰਦਰੇ ਹੀ ਟੁੱਟੇ ਹੈਗੇ ਆ। ਕੁਛ ਨਹੀਂ, ਬਹੁਤ ਜ਼ਿਆਦਾ ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ, ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ। ਔਰ ਇੱਥੇ ਘੱਟੋ ਘੱਟ ਵੀ ਚਾਰ ਪੰਜ ਵਾਰਦਾਤਾਂ ਹੋ ਗਈਆਂ, ਤੀਸਰੀ ਵਾਰੀ ਤੇ ਸਾਡੀ ਸ਼ਾਪ ਤੇ ਹੀ ਹੋ ਗਿਆ। ਰਾਤ ਨੂੰ ਜ਼ਰੂਰ ਗਸ਼ਤ ਹੋਣੀ ਚਾਹੀਦੀ ਹੈ, ਕਿਉਂਕਿ ਨਸ਼ੇੜੀ ਹੈ ਸਾਰੇ, ਜੋ ਵੀ ਇਹ ਕੰਮ ਕਰਦੇ ਆ, ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ। ਨਸ਼ਾ ਇੰਨਾ ਕੁ ਵੱਧ ਚੁੱਕਾ ਹੋਇਆ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟ ਖੋਹ ਕਰਦੇ ਆ ਰਾਤ ਦੇ ਟਾਈਮ ਤੇ। ਉਹ ਵੀ ਦੇਖੋ ਇੱਕ ਵੱਜ ਕੇ ਉੱਨੀ ਮਿੰਟ ਤੇ ਕਿਹੜਾ ਬੰਦਾ ਵੀ ਜਿਹਨੂੰ ਰਾਤ ਜਾਗ ਆਉਂਦੀ ਹੋਏਗੀ। ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ। ਪੁਲਿਸ ਦੀ ਗਸ਼ਤ ਚਾਹੀਦੀ ਹੈ, ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਣਪਛਾਤਾ ਦਿਖਦਾ ਆ, ਉਸ ਨੂੰ ਆਪਣੀ ਹਿਰਾਸਤ 'ਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ, ਤਾਂ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ-ਬਾਰ ਇਹਨਾਂ ਤੇ ਠੱਲ ਪਾ ਸਕੇ।